ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਦੋ ਜਰਸੀ ਨਸਲ ਦੀਆਂ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸੂਈਆਂ, ਜਿਨ੍ਹਾਂ ਮਗਰ ਇੱਕ ਮਗਰ ਵੱਛੀ ਆ ਗਈ ਤੇ ਇੱਕ ਮਗਰ ਵੱਛਾ ਆ ਗਿਆ, ਠੀਕ ਆ। ਤੇ ਇੱਕ ਥੋੜੀ ਜਰਸੀ ਨਾਲ ਹਟ ਕੇ ਕ੍ਰਾਸ ਚ ਮਾੜੀ ਆਪਾਂ ਸਾਹੀਵਾਲ ਨਾਲ ਕ੍ਰਾਸ ਗੱਭਣ ਬੈਠ ਹੋਣੀ ਆ। ਟੋਟਲ ਤਿੰਨ ਗਾਵਾਂ ਨੇਗੀਆਂ, ਤਿੰਨਾਂ ਵਹਿੜਾਂ ਦਾ ਜਿਹੜਾ ਰੇਟ ਵੀਡੀਓ ਵਿੱਚ ਹੀ ਕਰਾ ਦਾਂਗੇ ਤੇ ਧਾਰਾਂ ਤੁਹਾਨੂੰ ਜਿਹੜੀਆਂ ਮੱਝਾਂ ਗਾਵਾਂ ਸੂਈਆਂ ਨੇ ਧਾਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ। ਤੇ ਨਾਲ ਦੀ ਨਾਲ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਬਾਈ ਨਾਲ ਗੱਲਬਾਤ ਵੀ ਕਰ ਲਾਂ ਵੀ ਕੀ ਕੀ ਪਿੰਡ ਆ, ਠੀਕ ਹੈ। ਲਗਭਗ ਆਪਾਂ ਜਿਹੜਾ ਪਿੰਡ ਹੈਗਾ ਬਾਈ ਸਰਜੀਤਪੁਰਾ, ਭਗਤੇ ਤੋਂ ਜਿਹੜਾ ਭਦੌੜ ਰੋਡ ਆ ਉਸ ਰੋਡ ਤੇ ਪਿੰਡ ਆ। ਬਾਕੀ ਬਾਈ ਤੋਂ ਪੂਰੀ ਜਾਣਕਾਰੀ ਲੈਣਾ ਹੈਗਾ ਨਾ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਬਾਈ ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ ਭਰਾ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਵਧੀਆ ਜੀ।
ਨਾਮ ਕੀ ਆਪਣਾ ਜੀ?
ਨਾਮ ਮੇਰਾ ਬਿੰਦਰ ਭਾਊ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ ਜੀ।
ਪਿੰਡ ਸਰਜੀਤਪੁਰਾ, ਜ਼ਿਲ੍ਹਾ ਕੀ ਲੱਗਿਆ ਨੂੰ?
ਬਠਿੰਡਾ ਆ ਗਿਆ ਜੀ।
ਬਠਿੰਡਾ ਜ਼ਿਲ੍ਹਾ। ਤੇ ਕਿਹੜੇ ਰੋਡ ਤੇ ਕਿਹੜਾ ਪਿੰਡ ਆ ਗਿਆ?
ਹਾਂਜੀ ਹਾਂਜੀ। ਇਹ ਬਾਜਾ ਬਰਨਾਲਾ ਰੋਡ ਆ ਗਿਆ ਜੀ ਆਪਣਾ।
ਨੇੜੇ ਪਿੰਡ ਵੱਡੇ
ਨੇੜੇ ਆਪਣੇ ਜਲਾਲ ਰਹਿ ਗਿਆ, ਦਿਆਲਪੁਰਾ ਭਾਈ ਕਾ ਰਹਿ ਗਿਆ, ਭਗਤਾ ਵੀ ਨੇੜੇ ਰਹਿ ਗਿਆ, ਸੱਤ ਕਿਲੋਮੀਟਰ ਰਹਿ ਜਾਂਦਾ ਜੀ।
ਇਧਰੋਂ ਭਗਤਾ ਭਾਈ ਨੇੜੇ ਆ ਗਿਆ, ਠੀਕ ਹੈ। ਤੇ ਮੋਬਾਈਲ ਨੰਬਰ ਆਪਣਾ?
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਠੀਕ ਹੈ। ਤੇ ਕਿਹੜੇ ਪਾਸੋਂ ਸਟਾਰਟ ਕਰ ਲਈਏ ਆਪਾਂ?
ਇਧਰੋਂ ਆ ਜਾਓ ਜੀ ਇੱਕ ਨੰਬਰ ਤੋਂ ਹੀ।
ਇਧਰੋਂ ਕਰ ਲਈਏ।
ਹਾਂਜੀ।
ਜਿਵੇਂ ਆਹ ਬੈੜ ਆ, ਕਿਹੜਾ ਸੂਆ ਸੂਈ ਵੀ ਹੈ ਬੈੜ ਆਪਣੇ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਈ ਹੈਗੀ।
ਹਾਂਜੀ ਹਾਂ, ਬਹੁਤ ਸਾਫ ਹੈ ਜੀ।
ਥਣਾ ਥਣਾ ਹੀ ਬੜੀ ਸਾਫ ਆ ਵੀਰੇ ਨਾ।
ਠੰਡੀ ਠੰਡੀ ਬਹੁਤ ਆਈ, ਐ ਨਹੀਂ ਖਰਾਬ ਕਰਨ ਵਾਲੀ ਲੈ।
ਠੀਕ ਹੈ।
ਹਾਂ, ਬਹੁਤ ਸੋਹਣਾ, ਚਵਾਈ ਬਹੁਤ ਸੋਹਣੀ ਹੈ ਜੀ।
ਥਣਾ ਦਾ ਗਾਇ ਬਹੁਤ ਨਾ, ਹੋਰ ਪਾਵਰ ਨਾ, ਚਵਾਈ ਬਹੁਤ ਸੋਹਣੀ ਆ ਨਾ।
ਹਾਂਜੀ ਹਾਂਜੀ।
ਬੱਚਾ ਇਹਦੇ ਮਗਰ ਕੀ ਆ ਗਿਆ?
ਇਹਦੇ ਮਗਰ ਵੱਛਾ ਆ ਗਿਆ ਜੀ।
ਠੀਕ ਹੈ, ਲੈ ਤੋਰ ਦੇ ਫਿਰ ਬਈ, ਤੋਰ ਕੇ ਬਾਅਦ।
ਹਾਂਜੀ, ਸੁਬਾਹ ਹੀ ਸੂਈ ਹੈ ਜੀ ਇਹ, ਮਤਲਬ ਕਿ ਰਾਤ ਰਾਤ ਲਾ ਲਓ ਸਾਹਿਬ ਚਾਰ ਕੁ ਵਜੇ ਤੜਕੇ।
ਹਾਂਜੀ, ਆਹ ਪੱਚੀ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, ਯਾਨੀ ਰਾਤ ਹੀ ਸੂਈ ਆ ਇਹ।
ਹਾਂ ਹਾਂ ਹਾਂ, ਰਾਤ ਹੀ ਸੂਈ ਆ। ਜੇਰ ਜੂਰ ਦੀ ਵੀਡੀਓ ਹੈਗੀ ਆਪਣੇ ਕੋਲੇ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਕੁ ਪਾਊ ਲਗਭਗ ਜੇ?
ਦੁੱਧ ਪਾਉਣਾ ਚਾਹੀਦਾ, ਇਹਦਾ ਰਿਕਾਰਡ ਹੈਗਾ ਸਤਾਰਾਂ ਕੁ ਲੀਟਰ ਦਾ।
ਠੀਕ, ਸੋਲਾਂ ਸਤਾਰਾਂ ਕਿਲੋ।
ਹਾਂ, ਤਿੰਨ ਚਾਰ ਲੀਟਰ ਆਪਣਾ ਤੜਕੇ ਕੱਢਿਆ ਵਾ ਇਹਦਾ, ਉਹ ਬੱਚੇ ਨੂੰ ਪਿਆ ਤਾ।
ਹੂੰ ਬਾਕੀ ਭਰਾ ਤੁਹਾਨੂੰ ਪਤਾ ਜਦੋਂ ਪਸ਼ੂ ਜਾਪੇ ਚ ਹੁੰਦਾ ਨਾ, ਥੋੜਾ ਟੁੱਟ ਜਾਂਦਾ ਸਰੀਰ ਤੋਂ, ਖਾਂਦਾ ਪੀਂਦਾ ਘੱਟ ਆ, ਪੰਜ ਚਾਰ ਦਿਨ ਦਸ ਕੁ ਦਿਨ ਸੈੱਟ ਹੋਣ ਤੇ ਪਸ਼ੂ ਲਾ ਲੈਂਦਾ ਨਾ ਇਸ ਕਰਕੇ।
ਹਾਂਜੀ ਜੀ, ਆਪਣਾ ਬਾਕੀ ਆਪਣੇ ਕੋਲੇ ਪਸ਼ੂ ਆਉਂਦੇ ਜਾਂਦੇ ਆ ਬਾਈ ਯਾਰ, ਥੋੜਾ ਜਿਹਾ ਆ ਕੇ ਪਸ਼ੂ ਉੱਧਰ ਜਾਂਦਾ ਥੋੜਾ ਜਿਹਾ ਕਿ ਨਹੀਂ।
ਹਾਂ ਉਹੀ ਠੀਕ ਆ। ਥਣਾ ਥਣਾ ਮਿੱਤਰੋ ਸਾਫ ਆ ਬੈੜ।
ਬਾਕੀ ਠੰਡੀ ਠੁੰਡੀ ਬਹੁਤ ਆ। ਬਾਕੀ ਪਿਓ ਪੰਜਾਬ ਵਾਲੀ ਜਰਸੀ ਆ ਗਈ ਪਿਓਰ।
ਠੀਕ ਹੈ, ਠੀਕ ਹੈ। ਥੋੜਾ ਬੱਚੇ ਦਾ ਕਰਦੀ ਹੈਗੀ ਤੇ ਧਾਰਾਂ ਮਾਰ ਕੇ ਦਿਖਾ ਦੀ ਨਾ ਆਪਾਂ।
ਬੱਚੇ ਦਾ ਕਰਦੀ ਥੋੜਾ ਜਿਹਾ। ਹਾਂ, ਧਾਰਾ ਮਾਰ ਦਿੰਦੇ ਬਾਈ, ਠੰਡੀਆਂ ਠੁੰਡੀਆਂ ਬਹੁਤ ਆ, ਮੈਂ ਕਹਿ ਦਈਏ।
ਹੂੰ ਧਾਰਾਂ ਤੁਹਾਨੂੰ ਮਾਰ ਕੇ ਦਾ। ਬੱਚਾ ਸਾਹਮਣੇ ਬੱਚਾ ਹੈਗਾ ਤੇ ਦੇਖ ਸਕਦਾ ਬੈਠਾ ਹੈਗਾ। ਤੇ ਇੱਧਰ ਸਾਈਡ ਤੁਹਾਨੂੰ ਬਹਿਣੀ ਸਾਈਡ ਤੋਂ ਜਿਹੜਾ ਥਣਾ ਦੀ ਬਣਤਰ ਚੈੱਕ ਕਰਾ ਦੇਣਾ। ਗੈਪ ਵੀ ਬਹੁਤ ਸੋਹਣਾ ਥਣਾ ਦਾ।
ਬਾਕੀ ਚਵਾਈ ਬਹੁਤ ਸੋਹਣੀ ਪੋਲੀ ਆ ਜੀ।
ਹਾਂ, ਬਾਕੀ ਰਹੀ ਗੱਲ ਮਿੱਤਰੋ ਜਿਹੜੀ ਵੀਡੀਓ ਬਣਾਉਣ ਦਾ ਸਮਾਂ ਹੈਗਾ ਆਪਣਾ ਸਵਾ ਕੁ ਬਾਰਾਂ ਦਾ, ਜੱਜਮੈਂਟ ਤੁਸੀਂ ਉਸ ਹਿਸਾਬ ਨਾਲ ਕਰ ਲਓ ਵੀ ਲਗਭਗ ਜਿਹੜਾ ਸ਼ਾਮ ਦੀ ਚਵਾਈ ਤੱਕ ਛੇ ਘੰਟੇ ਬਾਕੀ ਪਏ ਨੇਗੇ ਉਸ ਹਿਸਾਬ ਨਾਲ, ਤੇ ਚਵਾਈ ਹੋਈ ਨੂੰ ਵੀ ਛੇ ਕੁ ਘੰਟੇ ਜਾਂ ਪੰਜ ਘੰਟੇ ਹੋਏ ਜਿਹੜੇ ਆਪਾਂ ਮੰਨ ਲਈਏ।
ਹਾਂ, ਹੋ ਗਈ। ਐਵੇਂ ਬੌਲਾ ਕੱਢਿਆ ਵਾ ਆਪਣਾ, ਖਾਲੀ ਦਾ ਹਜੇ ਕਰਦੇ ਨਹੀਂ ਦੋ ਤਿੰਨ ਦਿਨ।
ਤੇ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦੇਣਾ ਬੈੜ। ਹਾਂ, ਖਾਲੀ ਤਾਂ ਫਿਰ ਅਜੇ ਤੁਹਾਨੂੰ ਪਤਾ ਹੀ ਹੈ ਪੰਜ ਚਾਰ ਦਿਨ ਲੱਗ ਜਾਂਦਾ, ਤਿੰਨ ਤਿੰਨ ਚਾਰ ਦਿਨ।
ਬਾਕੀ ਠੰਡੀਆਂ ਠੁੰਡੀਆਂ ਬਹੁਤ ਸੋਹਣੀ, ਚਵਾਈ ਬਹੁਤ ਸੋਹਣੀ। ਦੁੱਧ ਸਤਾਰਾਂ ਅਠਾਰਾਂ ਕਿਲੋ ਪਿਆ ਜੂ ਬਾਈ ਆਰਾਮ ਨਾਲ ਹੀ।
ਹੂੰ
ਐਡੀ ਗਾਂ ਨੇ ਪਿਆਉਣਾ ਵੀ ਕਿ ਨਹੀਂ, ਕੱਦ ਕਾਠ ਵਾਲੀ ਆ।
ਹੂੰ ਬਾਕੀ ਕੱਦ ਕਾਠ ਵਜਨ ਆ ਨਾ, ਢਾਂਚਾ ਖੁੱਲ੍ਹਾ ਗਾਂ ਦਾ।
ਹਾਂ ਹਾਂ
ਹੂੰ ਬਾਕੀ ਸਾਂਭਣ ਵਾਲੇ ਦੀ ਮੂਹਰੇ ਖਾਦ ਖਰਾਕ ਆ ਜਾਂ ਸਾਂਭ ਸੰਭਾਲ ਹੈ।
ਹਾਂ, ਸਾਂਭ। ਬਾਕੀ ਦੁੱਧ ਹੁੰਦਾ ਸਾਂਭ ਦਾ। ਮੇਨ ਗੱਲ ਆਪਣੀ ਠੰਡੀ ਸੀਲ ਦੀ, ਜਿਹੜਾ ਭਾਰ ਪਿੱਛੇ ਦੀ ਵੀ ਆਪਣੀ ਗਾਰੰਟੀ ਆ।
ਹਾਂ ਸਾਂਭ ਦਾ। ਹਾਂ, ਜੇਰ ਜੂਰ ਵਧੀਆ ਪਾਈ ਵੀ ਜੇਰ ਜੂਰ ਪੂਰੀ।
ਹਾਂ, ਜੇ ਤੂੰ ਗਾਰੰਟੀ ਵੀ ਵੀਡੀਓ ਹੈਗੀ ਆ।
ਹੂੰ ਲੈ ਵੀ ਧਾਰਾਂ ਚੈੱਕ ਕਰ ਲਓ ਮਿੱਤਰੋ, ਧਾਰਾਂ ਬਹੁਤ ਮੋਟੀਆਂ।
ਬਹੁਤ ਸੋਹਣੀ ਚਵਾਈ ਹੈ ਜੀ।
ਹੂੰ ਥਣ ਤੁਹਾਨੂੰ ਬਹੁਤ ਸਾਫ ਸੁਥਰਾ ਲੱਗਿਆ ਵਾ ਨਾ, ਗੈਪ ਇੰਨਾ।
ਹਾਂ ਹਾਂ, ਬਾਕੀ ਦੁੱਧ ਚਿੱਟਾ ਪਾਊ ਬਾਈ।
ਹੂੰ ਗਰਮੀ ਵਾਲਾ ਫੈਟ ਵਾਲਾ ਦੁੱਧ ਪਾਊਗੀ ਨਾ।
ਹਾਂ ਵੇ ਲੈ, ਆ ਵੇਖ ਲੈ, ਭੋਰਾ ਵੀ ਖੱਟਾ ਬਣਿਆ ਨਹੀਂ।
ਹੂੰ ਜਿਵੇਂ ਕੱਲ। ਹਾਂ ਇਹ ਵੀ ਹੈਗਾ।
ਠੰਡੀ ਠੁੰਡੀ ਐ ਨਹੀਂ ਕਿ ਜਿਹੜੇ ਪਾਸੇ ਮਰਜ਼ੀ ਬਹਿ ਜਾਓ, ਐ ਨਹੀਂ ਕਿ ਇੱਕ ਪਾਸੇ ਬਹਿ ਕੇ ਜਿਵੇਂ ਇੱਧਰ ਬਹਿਣਾ ਇੱਧਰ ਵੀ ਬਹਿ ਜਾਓ।
ਠੀਕ ਹੈ ਵੀ ਨਾ ਪਾ ਨਾ ਪਾ ਕੋਈ ਚੱਕਰ ਵਾਲੀ ਗੱਲ ਨਹੀਂ ਨਾ।
ਨਾ ਨਾ, ਲੋੜ ਹੀ ਨਹੀਂ ਬਾਈ, ਲੈ ਧੱਕੇ ਨਾਲ ਪਾਸੇ ਕਰਨੀ ਪੈਣੀ। ਇੱਧਰ ਬਹਿ ਜਾਓ, ਲੈ ਕੋਈ ਚੱਕਰ ਹੀ ਨਹੀਂ।
ਹੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਲੈ ਲੈ, ਠੰਡੀ ਬਹੁਤ ਆ ਬਾਈ ਯਾਰ।
ਹੂੰ, ਧਾਰ ਜੋ ਮੋਟੀ ਮਾਟੀ ਬਹੁਤ ਆ ਧਾਰ ਤਾਂ ਨਾ।
ਹਾਂਜੀ ਹਾਂਜੀ।
ਹੂੰ, ਕੋਈ ਭੂਰ ਨਹੀਂ ਸ਼ਰਲਾ ਨਹੀਂ, ਤੇ ਧਾਰ ਪੋਲੀ ਆ ਗਈ। ਤੇ ਇਹਦਾ ਫਿਰ ਆਪਾਂ ਰੇਟ ਕੀ ਕਰਾਂਗੇ ਵੀਰੇ ਬੈਠ ਦਾ ਆਪਾਂ ਇਹਦਾ?
ਇਹ ਦੇ ਦਾਂਗੇ ਅੱਜ ਤਰੇਹਠ ਹਜ਼ਾਰ ਰੁਪਏ ਦੇ ਦਾਂਗੇ।
ਤੇ ਰੇਟ ਚੋਂ ਮਾਨਤਨ ਹੋ ਜਾਊਗਾ ਥੋੜਾ ਘਣਾ, ਮਾਨਤਨ ਜ਼ਰੂਰ ਥੋੜਾ ਹੋ ਜਾਊਗਾ।
ਹਾਂ, ਥੋੜਾ ਘਣਾ ਕਰ ਦਾਂਗੇ। ਹਾਂਜੀ ਹਾਂ, ਪੂਰਾ ਹੀ ਇੱਕ ਅੱਧਾ ਇਹ ਨਾ ਕਿ ਵੀਰ ਭਰਾ ਕੋਈ ਆਊਗਾ ਕਿ ਛੋਟੀ ਨਿਕਲੂਗੀ।
ਤੇ ਕੱਦ ਕਾਠ ਮਿੱਤਰੋ ਢਾਂਚਾ, ਹਾਂ ਛੋਟੀ ਮੰਨ ਕੇ ਨਾ ਆਵੇ ਕੋਈ। ਹਾਂ, ਵੱਡਾ ਐਚ ਐਫ ਗਾਵਾਂ ਜਿੰਨੇ ਜਿਹੜਾ ਕੱਦ ਆ ਗਿਆ ਬੈਠ ਦਾ।
ਹਾਂ, ਐਚ ਐਫ ਗਾਵਾਂ ਗਾਂ ਵਰਗਾ ਸਹੀ ਹੈਗਾ।
ਬਸ ਥੋੜਾ ਤੁਹਾਨੂੰ ਵੀ ਭੁੱਖ ਤੇ ਤੁਹਾਨੂੰ ਪਤਾ ਵੀ ਮੈਂ ਇਸ ਟਾਈਮ ਜਾਪੇ 'ਚ ਪਸ਼ੂ ਨਾ ਲਿਸਾਇਆ ਪੈ ਜਾਂਦਾ ਨਾ, ਉਹ ਸੋ ਟੁੱਟਦਾ ਗਿਆ ਨਾ।
ਹਾਂ, ਕਿਹੜਾ ਸੂਕੇ ਦਾ ਪਸ਼ੂ ਬੱਚਾ ਨਿਕਲਦਾ, ਜੇਰ ਨਿਕਲ ਜਾਂਦੀ ਹੈ ਕਿ ਨਹੀਂ।
ਹਾਂ, ਤੇ ਦੋ ਨੰਬਰ ਵਹਿੜ ਆ ਗਈ ਆਪਣੇ ਕੋਲੇ। ਧੱਕ ਤੋਂ ਇਹ ਪਿੱਛੇ ਨੂੰ ਨਾ, ਥਾਂ ਤੁਹਾਨੂੰ ਇਹ ਬਹੁਤ ਸੋਹਣਾ ਨਾ ਪਿੱਛੇ ਨੂੰ।
ਇਹ ਵੀ ਦੂਜਾ ਸੂਆ ਸੂਈ ਹੈ ਜੀ। ਹਾਂ, ਬਹੁਤ ਸੋਹਣਾ ਜੀ।
ਇਹ ਵੀ ਸੂਆ ਕਿਹੜਾ ਹੈਗਾ?
ਇਹ ਦੂਜਾ ਸੂਆ ਜੀ, ਇਹਦੇ ਮਗਰ ਵੱਛੀ ਆ ਗਈ।
ਬੱਚਾ ਇਹਦੇ ਮਗਰ, ਇਹਦੇ ਮਗਰ ਮਿੱਤਰੋ ਵੱਛੀ ਆ ਗਈ, ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ ਹਾਂ, ਜਰਸੀ ਦੀ ਹੈ, ਸਹੀ ਹੈ, ਕਾਫੀ ਕਲਰ ਦੀ।
ਵੱਛੀ ਬਹੁਤ ਪਿਆਰੀ ਕਾਫੀ ਕਲਰ ਚ ਆ ਗਈ, ਜਰਸੀ ਨਸਲ ਚ ਆ ਗਈ। ਤੇ ਥਣਾ ਤੁਹਾਨੂੰ ਇਹ ਵੀ ਬਹੁਤ ਸੋਹਣਾ ਸਾਈਜ਼ ਹੈਗਾ।
ਬਹੁਤ ਸੋਹਣੀ ਚਵਾਈ ਹੈ ਜੀ, ਧਾਰਾਂ ਇਹਨਾਂ ਵੀ ਮਾਰਾਂਗੇ ਆਪਾਂ।
ਹਾਂ, ਲੈ ਤੋਰ ਦੇ ਬਾਈ, ਫਿਰ ਧਾਰਾਂ ਤੁਹਾਨੂੰ ਇਹਦੀ ਮਾਰ ਕੇ ਦਿਖਾਵਾਂਗੇ ਮਿੱਤਰੋ। ਤੇ ਦੋ ਵਹਿੜਾਂ ਬਾਈ ਕੋਲੇ।
ਬਾਕੀ ਫੇਸ ਫੂਸ ਵਿਖਾ ਦਿਓ। ਬਾਕੀ ਇੱਕ ਮੇਨ ਗੱਲ ਬਾਈ ਕੱਦ ਵਾਲੀ ਐ ਨਾ, ਕੱਦ ਚ ਨਾ ਵਹਿਮ ਰੱਖੇ ਕੋਈ।
ਹਾਂ, ਵੱਡੀਆਂ ਵਹਿੜਾਂ ਆ ਗਈਆਂ ਬਾਈ, ਇੱਕ ਗੱਲ ਹੈਗੀ ਆ ਨਾ।
ਹਾਂ, ਵੱਡੀਆਂ ਹੀ ਆ ਗਈਆਂ।
ਹਾਂ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਗੀ। ਤਾਂ ਇੱਥੋਂ ਨਿਗਾਹ ਮਾਰ ਲਓ, ਚਾਲ ਚੂਲ ਪੂਰੀ ਖੁੱਲੀ ਹੈਗੀ।
ਇਹਦਾ ਵੀ ਤਿੰਨ ਚਾਰ ਕਿਲੋ ਬੋਲਾ ਤੜਕੇ ਕੱਢਿਆ ਬਈ ਯਾਰ, ਜੇਰੇ ਦੀ ਉਹ ਪਈ ਆ
ਠੀਕ ਹੈ,
ਬੱਠਲ ਚ ਦਿਖਾ ਦਿੰਨੇ ਆਪਾਂ।
ਜੇਰ ਦੋਨੇ ਪ੍ਰੋਪਰ ਪਈ ਵੀ ਆ।
ਹਾਂ, ਜੇ ਦੋਨਾਂ ਦੀ ਪਈ ਵੀ ਹੈ
ਠੀਕ ਹੈ, ਮਗਰ ਮਿੱਤਰੋ ਇਹ ਬੈਡ ਤੇ ਵੱਛੀ ਹੈਗੀ ਤੇ ਥਣ ਹਵਾਨਾ ਸੋਹਣਾ। ਬਾਕੀ ਤੁਹਾਨੂੰ ਚਵਾਈ ਦਾ ਤੁਹਾਨੂੰ ਪਹਿਲੇ ਦੱਸਤਾ ਵੀ ਸਮਾਂ ਹਜੇ ਛੇ ਘੰਟੇ ਹੋਇਆ ਤੇ ਛੇ ਘੰਟੇ ਬਾਕੀ ਪਏ ਨੇਗੇ, ਤੇ ਉਸ ਹਿਸਾਬ ਜੱਜਮੈਂਟ ਕਰ ਲਓ। ਬਾਕੀ ਤਾਜ਼ਾ ਸੂਈਆਂ, ਨਵਾਂਗਾ ਧਵਾਂ ਬਾਈ ਨੂੰ ਉਸ ਹਿਸਾਬ ਨਾਲ ਨਹੀਂ ਹੈਗੀਆਂ ਹਜੇ ਫਿਰ।
ਬਈ ਨਾ, ਫਿਰ ਨਵਾ ਪਸ਼ੂ ਬਿਮਾਰ ਹੋ ਜਾਂਦਾ ਬਈ ਯਾਰ, ਤਾਜ਼ਾ ਸੋਇਆ ਨਵਾ ਦੇ ਨਾ, ਪਾਣੀ ਠੰਡਾ ਠੰਡਾ ਲਾ ਕੇ।
ਹਾਂ, ਕਈ ਵਾਰੀ ਗਰਮ ਸਰਦ ਹੋਣ ਦਾ ਖਤਰਾ ਰਹਿੰਦਾ। ਹਾਂ, ਲੈ ਧਾਰਾਂ ਸੁਣੇ ਦੇ ਮਾਰ ਦਿੰਦੇ ਆਪਾਂ। ਇਹ ਵੀ ਮਤਲਬ ਅੱਜ ਹੀ ਸੂਈ ਹੈ ਜਾਂ ਕੱਲ੍ਹ?
ਹਾਂ, ਇਹ ਸੁਬਹ ਹੀ ਸੂਈ ਆ ਬਈ, ਉਹ ਜੇਰ ਪਈ ਆ, ਦਿਖਾ ਦਿੰਨੇ ਬੱਠਲ ਤੇ।
ਠੀਕ ਹੈ, ਠੀਕ ਹੈ। ਤੇ ਲੈ ਫੇਸ ਕੁਆਲਿਟੀ ਬਾਕੀ ਚੈੱਕ ਕਰ ਲਓ।
ਬਾਕੀ ਥਾਨ ਥੂਨ ਸੋਹਣੇ ਆ ਬਈ ਯਾਰ ਇਹਨਾਂ ਦੇ।
ਹੂੰ, ਥਾਂ ਤੁਹਾਨੂੰ ਬਹੁਤ ਸੋਹਣਾ। ਇੱਧਰ ਤੁਹਾਨੂੰ ਕਵੈਨੀ ਸਾਈਡ ਤੋਂ ਦਿਖਾ ਦੇਣਾ ਮਿੱਤਰੋ, ਗੈਪ ਦੇਖੋ।
ਹਾਂ ਹਾਂ, ਨਾੜਾ ਨੂੜਾ ਲੇਵਿਆਂ ਤੇ ਵੇਖ ਵਿਖਾ ਦੇ, ਇਹਨਾਂ ਨੇ ਦੁੱਧ ਖਾ ਕੇ ਉੱਤਰ ਆਉਣਾ ਬਈ ਯਾਰ।
ਹਾਂ, ਹਫਤੇ ਚ ਸੈੱਟ ਹੋ ਜਾਣਾ ਬੈੜ।
ਚੰਗਾ ਸੇਵਾ ਵਾਲੇ ਥਾਂ ਜਾ ਵੜਨਾ, ਇਹ ਨਹੀਂ ਪਤਾ ਵੀਹ ਵੀਹ ਕਿਲੋ ਹੀ ਪਾ ਜਾਣ ਬਈ ਯਾਰ।
ਠੀਕ ਹੈ, ਨਹੀਂ ਅਠਾਰਾਂ ਸਤਾਰਾਂ ਦਾ ਪਾਈ ਜਾਣੀ ਆ ਨਾ।
ਹਾਂ, ਇਹਨਾਂ ਦਾ ਪਾਉਣਗੇ ਬਈ ਯਾਰ।
ਹੂੰ, ਲੈ ਧਾਰਾਂ ਤੁਹਾਨੂੰ ਮਿੱਤਰੋ ਇਹਦੇ ਮਾਰ ਦਿੰਦੇ ਆਪਾਂ। ਲਓ ਦੇਖੋ ਬਿਲਕੁਲ ਪੀਲਾ।
ਲੈ ਕੇ ਜਮਾ ਖੱਟਾ ਬੋਲਾ ਵੇਖ ਲੈ।
ਹਾਂ, ਬਾਕੀ ਧਾਰ ਮੋਟੀ ਮੋਟੀ ਬਹੁਤ ਨਾ।
ਹਾਂ, ਮੋਟੀ ਧਾਰਾ ਬਈ ਯਾਰ, ਜਿਹੜੀ ਗੱਲ ਆ।
ਹੂੰ, ਮੂਹਰਲੇ ਚ ਮਾਰ ਦੋ। ਲੈ ਮੂਹਰਲੇ ਨੂੰ।
ਭੂਰ ਸ਼ਰਲੇ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ,
ਹਾਂਜੀ, ਆ ਲੈ ਖੱਟਾ ਜਮਾ ਲੈ।
ਜਮਾ ਖੱਟਾ ਪਿਆ।
ਹਾਂ, ਐ ਨਹੀਂ ਕਿ ਟਾਈਮ ਹੋ ਗਿਆ ਹੋਊ ਸੂਈ ਨੂੰ।
ਹੂੰ, ਸਹੀ ਆ। ਤੇ ਇਹ ਬੈਠ ਦਾ ਫਿਰ ਆਪਾਂ ਰੇਟ ਕਿੰਨਾ ਕਰਾਂਗੇ?
ਇਹ ਦੇ ਦਾਂਗੇ ਬਾਟ ਦੀ।
ਇਹ ਬਾਹਠ ਦੀ, ਉਹ ਤਰੇਹਠ ਦੀ, ਮਾਰ ਤਾਂ ਦੋਨਾਂ ਦਾ ਵਧੀਆ ਹੋ ਜਾਊਗਾ।
ਹਾਂਜੀ, ਉਹ ਤਰੇੜ ਦੀ ਹੈ। ਹਾਂਜੀ, ਕਰ ਦਾਂਗੇ।
ਠੀਕ ਆ, ਇਹ ਸੀ ਮਿੱਤਰੋ ਦੋ ਨੰਬਰ ਬੈੜ।
ਬਾਕੀ ਬਾਕੀ ਆ ਜੇਰ ਦਿਖਾ ਦਿਓ।
ਹਾਂ, ਜੇ ਇਹਦਾ ਬੱਠਲ ਚ ਪਾਈ ਪਈ ਹੈਗੀ।
ਹਾਂਜੀ ਹਾਂਜੀ।
ਹਾਂ, ਤੇ ਇਹ ਹੈਗੀ ਆਪਣੇ ਕੋਲ ਥੋੜੀ ਕ੍ਰਾਸ ਸਾਹੀਵਾਲ ਨਾਲ ਹੀ ਆ।
ਹਾਂ, ਇਹ ਸਾਹੀਵਾਲ ਤੇ ਗਿਰਦਾ ਕ੍ਰੋਸ ਆ ਗਈ।
ਹਾਂ, ਤੇ ਇਹ ਇਹ 'ਚ ਕਿੰਨਾ ਟਾਈਮ ਗੱਭਣ ਦਾ ਪਿਆ ਸੂਣ ਦਾ?
ਬਸ ਇਹ ਦੋ ਕੁ ਦਿਨ ਲੈਂਦੀ ਹੈ ਜੀ, ਬਸ ਤਿਆਰੀਆਂ 'ਚ ਹੀ ਆ, ਅੱਜ ਪਲਕ ਸੂ ਪੈਣਾ ਨਹੀਂ।
ਦੋ ਕਦੇ ਲੈਂਦੀ ਹੈ। ਹੂੰ, ਲੈ ਲਓ, ਸੋਹਣਾ ਚੌੜਾ ਨਾ ਪੂਰਾ।
ਹਾਂ, ਦੁੱਧ ਇਹਦੇ ਵੀ ਸੋਲਾਂ ਸਤਾਰਾਂ ਲੀਟਰ ਦਾ ਰਿਕਾਰਡ ਹੈਗਾ ਜੀ।
ਲੈ ਤੋਰ ਦੇ ਫਿਰ ਇਹ ਕਢਾ ਦੀ ਗੇੜਾ ਫਿਰ ਆਪਾਂ। ਜਿਹੜੇ ਭਰਾ ਨੂੰ ਕੋਈ ਇਹ ਕ੍ਰਾਸ ਪਸੰਦ ਮਿੱਤਰੋ, ਇਹ ਚੈੱਕ ਕਰ ਲਿਓ।
ਬਾਕੀ ਕੱਦ ਵੇਖ ਲੈ ਬਾਈ, ਉਹਨਾਂ ਦੇ ਬਰਾਬਰ ਹੀ ਇਹਨਾਂ ਦਾ ਵੀ।
ਘਰ ਦਾ ਵੀ ਖੁੱਲਾ ਡੁੱਲਾ ਹੀ ਹੈ ਨਾ।
ਹਾਂਜੀ ਹਾਂਜੀ।
ਹੂੰ, ਬਾਕੀ ਪਸ਼ੂ ਜਾਨ ਵਾਲੇ ਜਿਹੇ ਵਾਲੇ ਆ ਗਏ, ਕੋਈ ਬਾਹਲੇ ਹੱਡ ਵਾਲੇ ਜਿਵੇਂ।
ਹਾਂ, ਜਾਲ ਵਾਲੇ ਚਾਰੂ ਚੂਰੂ ਬਹੁਤ ਆ ਬਾਈ ਯਾਰ।
ਹਾਂ, ਢਾਂਚਾ ਦੇਖੋ, ਲੱਤਾਂ ਦੇਖੋ।
ਬਾਕੀ ਲੇਵਾ ਲੂਆ ਵਿਖਾ ਦੋ ਹੁਣ, ਥਾਨ ਥੂਨ ਆ ਮੂਰ ਨੂੰ ਲੇਵਾ ਲੂਆ ਬਹੁਤ ਸੋਹਣਾ ਲਈ ਫਿਰਦੇ ਲੈ, ਹੈ ਨਹੀਂ ਖਰਾਬ ਕਰਨ ਵਾਲੀ ਆ, ਛੱਡ ਛੱਪੇ ਵਾਲਾ ਕੰਮ ਹੈ ਨਹੀਂ ਇਹਨਾਂ ਕੋਲ।
ਹੂੰ, ਸਹੀ ਆ। ਹੂੰ, ਠੰਡੀ ਸੀਲ ਵਾਲੀ ਹੈਗੀ ਨਾ।
ਹਾਂ, ਠੰਡੀ ਆ ਬਾਈ ਯਾਰ।
ਠੀਕ ਹੈ,
ਨਾ ਨਾ ਪੁੱਤ,
ਲੈ ਮਿੱਤਰ, ਮਾਰ ਲਓ ਨਿਗਾਹ ਤਿੰਨ ਨੰਬਰ ਬੈੜ 'ਚ ਤੇ ਲੇਵਾ ਲੋ ਬਹੁਤ ਸੋਹਣਾ ਝੋਲਾ ਕਰਦੀ ਤੁਰੀ ਜਾਂਦੀ ਹੈਗੀ। ਬਾਕੀ ਇਹ ਦੋ ਚਾਰ ਦਿਨ ਪਿਆ, ਜਿਵੇਂ ਜਿਵੇਂ ਇਹਨੇ ਤਿਆਰੀ ਕਰਨੀ ਸੂਣ ਦੀ, ਉਸ ਹਿਸਾਬ ਨਾਲ ਚੰਗੀ ਤਿਆਰੀ ਕਰੂਗੀ।
ਹਾਂ, ਤਿਆਰੀ ਕਰ ਜਾਣੀ, ਭਰ ਜਾਣਾ ਲੇਵਾ ਬਾਈ, ਲੇਵਾ ਹੋਣੀ ਬਹੁਤ ਲਈ ਫਿਰਦੀ ਆ ਬਈ।
ਹਾਂ, ਦੁੱਧ ਇਹ ਵਧੀਆ ਪਾ ਦੂ ਨਾ ਫਿਰ ਤਾਂ ਪੰਦਰਾਂ ਸਤਾਰਾਂ ਕਿਲੋ ਦੁੱਧ ਦੁੱਧ ਪਾ ਹੀ ਦਊਗਾ ਜਿਹੜਾ।
ਹਾਂ, ਦੁੱਧ ਸੋਲਾਂ ਸਤਾਰਾਂ ਲੀਟਰ ਪਾਊਗੀ। ਹਾਂ, ਆਰਾਮ ਨਾਲ ਹੀ ਪਾਉਣਾ ਬਾਈ ਯਾਰ।
ਹੂੰ, ਚੜਾਈ ਚੜੂਈ।
ਹਾਂ,
ਇਹਦਾ ਮੁੱਲ ਫਿਰ ਅੱਜ ਭਾਜੀ ਕੀ ਕਰਨਾ ਹੈ?
ਇਹ ਦੇ ਦਾਂਗੇ ਅਠਵੰਜਾ ਦੀ।
ਅਠਵੰਜਾ ਦੀ, ਦੋ ਘੱਟ ਸੱਠ ਦੀ।
ਹਾਂਜੀ ਹਾਂਜੀ।
ਠੀਕ ਆ, ਤੇ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ ਦਿਓ।
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ।
ਹੂੰ, ਤੇ ਬਾਕੀ ਤੁਹਾਨੂੰ ਦੁਬਾਰਾ ਬੈੜ ਦਿਖਾ ਦੇਣਾ ਇੱਥੋਂ, ਜਿਹੜਾ ਪਸਮਾ ਬੈੜ ਨੇ ਹੁਣ ਕੀਤਾ ਹੈਗਾ ਇੱਥੋਂ।
ਹਾਂ, ਥਾਂ ਤੁਹਾਨੂੰ ਬਹੁਤ ਸੋਹਣਾ ਲੱਗਾ ਬਾਈ ਯਾਰ।
ਹਾਂ, ਚੰਗਾ ਲੱਗਿਆ ਉਹਦਾ ਨਾ।
ਹਾਂ, ਜਿੰਨੇ ਸੋਹਣੇ ਥਾਣ ਉਹਨੀ ਚਵਾਈ ਵੀ ਉਨੀ ਸੋਹਣੀ ਹੈ ਜੀ।
ਹੂੰ, ਸਹੀ ਆ।
ਬਾਕੀ ਮਾੜਾ ਮੋਟਾ ਭਲਾ ਉਹ ਹਾਂ ਕੋ ਬੋਲਾ ਇਹਨਾਂ ਤਿੰਨ ਤਿੰਨ ਚਾਰ ਚਾਰ ਕਿਲੋ ਕੱਢਿਆ ਵਾ।
ਭਲਾ ਤਾਂ ਤੁਹਾਨੂੰ ਹੋਈ ਜਾਂਦੇ ਨੇ। ਇਹ ਤੁਹਾਨੂੰ ਫੇਰ ਚੈੱਕ ਕਰਾ ਦੇਣਾ ਗਾ। ਬਾਈ ਕੋਲ ਤਿੰਨ ਵਹਿੜਾਂ ਨਹੀਂ ਆ, ਜਿਹੜੇ ਭਰਾ ਨੂੰ ਜਿਹੜੀ ਵਹਿੜ ਪਸੰਦ ਆਊਗੀ ਉਹ ਇੱਥੇ ਆ ਕੇ ਦੇਖ ਕੇ ਦੋ ਡੰਗ ਚੋ ਕੇ ਲਿਆ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਬਾਕੀ ਮੇਨ ਗੱਲ ਠੰਡੀਆਂ ਸੀਲ ਆ ਜਿਹੜੀਆਂ।
ਹਾਂ, ਤਿੰਨੇ ਪਤਾ ਧਾਰਾ ਧੁਰਾ ਬਿਨਾਂ ਨੈਣ ਦੀ ਪਾ ਕੇ ਹਨਾ ਦਿਖਾ ਦਿਆਂ ਆਪਾਂ, ਕੋਈ ਦਿੱਕਤ ਵਾਲੀ।
ਹਾਂ, ਬਿਨਾਂ ਨਿਆਣੇ ਤੋਂ, ਨਿਆਣਾ ਵੀ ਪਾਉਂਦਾ ਬਾਈ।
ਹਾਂ ਵੀ ਪਾਓ ਨਾ ਪਾਓ ਆਪਣੀ ਇੱਛਾ ਹੈਗੀ।
ਹਾਂ, ਉਹ ਆਪਣੀ ਇੱਛਾ।
ਸਹੀ ਆ, ਠੀਕ ਆ ਵੀਰੇ।
ਹਾਂਜੀ।